ਚੱਲ ਹਾਂ, ਮੈਂ ਤੇ ਜਿਹੜਾ ਕੰਮ ਕਰਨਾ ਸੀ ਨਾ, ਉਹ ਤਾਂ ਕਰਤਾ ਵਾ। ਅੱਗੇ ਹੁਣ ਵੇਖੋ ਕੀ ਬਣਦਾ ਈ।
ਲੈ ਆ ਇੱਥੇ ਬੈਠੇ ਨੇ, ਇਹਨਾਂ ਨਾਲ ਨਹੀਂ ਜਾਓ, ਜਾ ਕੇ ਤੇ ਮੰਮੀ ਨੂੰ ਲੈ ਕੇ ਆਓ, ਕਦੋਂ ਦੇ ਗਏ ਨੇ।
ਕੀ ਗੱਲ ਹੋ ਗਈ, ਕੱਲੀ ਗੱਲਾਂ ਕਰੀ ਜਾਣ ਡਈ ਏ?
ਗੱਲਾਂ ਮੈਂ ਕੀ ਕਰਨੀਆਂ ਵਾ, ਮੰਮੀ ਨੂੰ ਵੇਖੋ ਕਿੰਨਾ ਟਾਈਮ ਹੋ ਗਿਆ ਉਹਨਾਂ ਘਰ ਗਏ ਨੂੰ, ਤੇ ਉਹਨਾਂ ਨੂੰ ਜਾ ਕੇ ਤੇ ਲੈ ਆਓ।
ਫਿਰ ਕੀ ਜੇ ਗਏ ਆ ਤੇ ਕੋਈ ਨਹੀਂ, ਆ ਹੀ ਜਾਣਾ, ਉਹਨਾਂ ਕਿਹੜਾ ਰਾਤ ਰਹਿਣਾ ਉੱਥੇ।
ਪਿੰਦਰ, ਉਹ ਗੱਲ ਨਹੀਂ ਹੈਗੀ, ਬਸ ਮੈਨੂੰ ਇਹ ਗੱਲ ਦੀ ਖਿੱਚ ਚੜਦੀ ਕਿ ਅਗਲਿਆਂ ਨੂੰ ਜਾ ਕੇ ਐਵੇਂ ਦੇ ਨੇ ਖਜਾਉਣ। ਕੀ ਉਹਨਾਂ ਨੂੰ ਫੋਨ ਦਾ ਵਿਖਾਉਣਾ ਸੀ ਭਲਾ ਇਹਨਾਂ ਨੇ?
ਲੈ ਦੱਸ, ਉਹ ਜੇ ਕਿਸੇ ਨੇ ਚੀਜ਼ ਲਿਆਂਦੀ ਏ, ਵਿਖਾਉਣਗੇ ਤੇ ਫਿਰ ਕੀ ਹੋ ਚੱਲਾ ਏ?
ਉਹਨਾਂ ਨੂੰ ਵਿਖਾਉਣ ਨੂੰ ਲਈ ਚੀਜ਼ ਤੁਸੀਂ? ਅਸੀਂ ਚੀਜ਼ ਲਈ ਆਪਣੀ ਲੋੜ ਨੂੰ ਲਈ ਆ, ਅਗਲਿਆਂ ਨੂੰ ਕੀ ਲੱਗੇ ਤੁਹਾਡੀ ਕਿਸੇ ਚੀਜ਼ ਦੇ ਨਾਲ?
ਉਹ ਚੱਲ ਕੋਈ ਗੱਲ ਨਹੀਂ, ਆਪੇ ਆ ਜਾਂਦੇ ਆ।
ਪਿੰਦਰ, ਮੈਨੂੰ ਆ ਨਹੀਂ ਤੁਹਾਡੇ ਸਾਰਿਆਂ ਦੇ ਕੰਮ ਚੰਗੇ ਲੱਗਦੇ, ਤੁਸੀਂ ਐਵੇਂ ਜਾ ਜਾ ਕੇ ਨਾ ਤਾਂ ਉਹਨਾਂ ਨੂੰ ਤਾਨੇ ਮਾਰਦੇ ਰਹਿੰਦੇ ਹੋ।
ਉਹ ਇਹ ਚ ਤਾਨਾ ਮਾਰਨ ਵਾਲੀ ਕਿਹੜੀ ਗੱਲ ਆ?
ਜਿੰਨਾ ਕੁ ਕਿਸੇ ਕੋਲ ਹੋਇਆ ਉਹਨਾਂ ਨੇ ਕਰ ਲਿਆ।
ਤੂੰ ਤੇ ਨਾ ਪਤਾ ਨਹੀਂ ਕੀ ਸੋਚਦੀ ਰਹਿਨੀ ਏ। ਤੇਰੀ ਤਾਂ ਸਾਡੇ ਨਾਲ ਮੈਂ ਨਾ ਬਣ ਆਉਂਦੀ ਹੈ ਨਹੀਂ, ਜੋ ਵੀ ਤੈਨੂੰ ਕਹੀਏ ਨਾ ਤੂੰ ਉਲਟ ਹੀ ਚੱਲਣਾ ਹੁੰਦਾ ਹੈ।
ਮੈਨੂੰ ਇਹ ਹੁੰਦਾ ਵਾ ਕਿ ਅਗਲੇ ਨੂੰ ਕਿਹੜੀ ਗੱਲੋਂ ਨੀਵਾਂ ਦਿਖਾਉਣਾ। ਜਿੰਨਾ ਕਿਸੇ ਤੋਂ ਹੋਇਆ ਅਗਲੇ ਨੇ ਕਰ ਲਿਆ, ਜਿੱਤੋਂ ਨਾ ਹੋਇਆ ਉਹਨੇ ਨਾ ਕੀਤਾ, ਆਪਣਾ ਗੁਜ਼ਾਰਾ ਕਰਨ ਦੇ ਨਾ, ਉਹ ਕਿਹੜਾ ਸਾਡੇ ਘਰੋਂ ਮੰਗਣ ਆਉਂਦੇ ਨੇ ਕੁਝ।
ਅਸੀਂ ਉਹਨਾਂ
ਵੀ ਜਿਹੜੀ ਕੋਈ ਚੀਜ਼ ਅਸੀਂ ਲੈਣੀ ਉਹਨਾਂ ਨੂੰ ਚੇਚਾ ਵਿਖਾਉਣ ਜਾਣੀ ਆ। ਆਹ ਕੰਮ ਮੈਨੂੰ ਮਾਸਾ ਨਹੀਂ ਚੰਗਾ ਲੱਗਾ ਹੈਗਾ। ਮੈਂ ਤਾਂ ਹੀ ਤੇ ਉਹਨਾਂ ਨਾਲ ਗਈ ਨਹੀਂ ਮੰਮੀ ਦੇ ਨਾਲ। ਵੀ ਇਹਨਾਂ ਨੇ ਉੱਥੇ ਗੱਲਾਂ ਕਰੀ ਜਾਣੀਆਂ ਵਾ ਤੇ ਜਿੱਦਾਂ ਦੇ ਇਹ ਫਿਰ ਉਦਾਂ ਦੀ ਮੈਂ ਹੋ ਜਾਣਾ ਵਾ।
ਚੱਲ ਠੀਕ ਆ।
ਨਾਲੇ ਸਾਰਿਆਂ ਤੇ ਨਾ ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ ਵਾ, ਤੇ ਜੇ ਤੁਹਾਡੇ ਕੋਲ ਹੈਗਾ ਵਾ ਨਾ ਤੇ ਉਹਨੂੰ ਜਰ ਕੇ ਖਾਓ ਹਾਂ। ਜ਼ਰੂਰੀ ਵੀ ਅਗਲਿਆਂ ਨੂੰ ਵਿਖਾ ਵਿਖਾ ਕੇ ਚੀਜ਼ਾਂ ਤੇ ਫਿਰ ਲੈਣੀਆਂ ਨੇ?
ਨਵਦੀਪ, 5 ਰੁਪਈਆਂ ਦੀ ਖਰਚੀ ਏ, ਜੇ ਵਿਖਾਉਣਗੇ ਤੇ ਫਿਰ ਕੀ ਹੋ ਚੱਲਾ ਏ?
ਕਿਸੇ ਨੇ ਕਿਹਾ ਸੀ, ਕਿਸੇ ਨੇ ਸਲਾਹ ਦਿੱਤੀ ਸੀ ਵੀ ਰੁਪਈਏ ਖਰਚੋ ਇੰਨੀ ਪੰਡ?
ਉਹ ਫਿਰ ਕੀ ਅਸੀਂ ਆਪਣੇ ਲਈ ਖਰਚੇ ਨੇ।
ਆ ਤੇ ਫੇਰ ਆਪਣੇ ਲਈ ਖਰਚੇ ਤੇ ਫਿਰ ਆਪਣੇ ਕੋਲ ਰੱਖੋ ਨਾ, ਅਗਲਿਆਂ ਨੂੰ ਕੀ ਵਿਖਾਉਣਾ ਵਾ?
ਉਹ ਜਾ ਯਾਰ, ਜਾ ਕੇ ਕੰਮ ਕਰ ਆਪਣਾ ਤੂੰ।
ਤੁਸੀਂ ਮੰਮੀ ਨੂੰ ਜਾਓ ਜਾ ਕੇ ਲੈ ਕੇ ਆਓ, ਮੈਨੂੰ ਇਹ ਹੁੰਦਿਆਂ ਐਵੇਂ ਕਿਤੇ ਹੋਰ ਉੱਥੇ ਲੜਾਈ ਨਾ ਪਾਈ ਹੋਏ। ਜੇ ਇਹਨਾਂ ਨੇ ਇੰਨੀਆਂ ਗੱਲਾਂ ਕਰਨੀਆਂ ਤਾਂ ਉਹਨਾਂ ਨੇ ਚੁੱਪ ਨਹੀਂ ਕੀਤੇ ਰਹਿਣਾ।
ਚੱਲ ਜਾ, ਮੈਂ
ਕੋਈ ਨਾ ਕੋਈ ਜਵਾਬ ਤੇ ਉਹਨਾਂ ਨੇ ਦੇ ਹੀ ਦੇਣਾ ਗਾੜੀਓਂ।
ਉਹ ਇੰਨੇ ਜੋਗੇ ਨਹੀਂ ਹੈਗੇ ਉਹ।
ਨਾ ਕਿਸੇ ਨੂੰ ਆਪਣੇ ਤੋਂ ਘੱਟ ਨਹੀਂ ਸਮਝੀਦਾ ਹੁੰਦਾ। ਇਹੋ ਗੱਲ ਮੈਂ ਹੁਣੇ ਤੁਹਾਨੂੰ ਕਹਿਣ ਦੀ ਤੇ ਫਿਰ ਤੁਸੀਂ ਉਹ ਕੰਮ ਹੀ ਕਰਨ ਦੇ ਹੋ। ਜਿੱਦਣ ਉਹਨਾਂ ਨੇ ਤੁਹਾਨੂੰ ਵਿਖਾਈਆਂ ਨਾ ਲਿਆ ਲਿਆ ਕੇ ਚੀਜ਼ਾਂ, ਤੇ ਅੱਗ ਬੜੀ ਲੱਗਣੀ ਫਿਰ ਤੁਹਾਨੂੰ।
ਉਹ ਚੱਲ ਠੀਕ ਆ, ਸਾਡੇ ਕੋਲ ਭਲਾ ਕੁਝ ਹੈਗਾ ਨਹੀਂ ਨਾ।
ਪਰ ਇਦਾਂ ਨਹੀਂ ਕਰੀਦਾ।
ਲਿਆਉਣ ਤੇ ਸਹੀ, ਇੰਨੇ ਜੋਗੇ ਹੋਣ ਤੇ ਸਹੀ।
ਇਦਾਂ ਨਹੀਂ ਕਰੀਦਾ, ਨਹੀਂ ਇਦਾਂ ਚੰਗੇ ਲੱਗੀਦਾ। ਕੀ ਹੋ ਗਿਆ ਤੁਹਾਡੇ ਦਿਮਾਗ ਨੂੰ?
ਉਹ ਚੱਲ ਠੀਕ।
ਤੁਹਾਨੂੰ ਕਿੱਦਣ ਸਮਝ ਲੱਗੂਗੀ?
ਮੈਂ ਲੈ ਆਉਣਾ ਵਾ, ਠੀਕ ਆ।
ਤੇ ਇੰਜ ਦੇ ਕੰਮ ਗਾਂਹ ਤੋਂ ਨਾ ਕਰਿਆ ਕਰੋ।
ਚੰਗਾ ਜਾ। ਜੇ ਗਏ ਨੇ ਭਲਾ ਤੈਨੂੰ ਕੀ ਹੋਣ ਡਿਆ ਵਾ, ਆਪੇ ਆ ਜਾਂਦੇ ਨੇ।
ਕੁਛ ਨੀ ਹਾਲ ਜੀਵਨ ਦਾ ਵੀ। ਐਵੇਂ ਆਂਦੇ ਆ ਵੀ ਜੇ ਚੀਜ਼ ਵੇਖੀਏ ਵਰਤੀਏ ਤੇ ਫੇਰ ਹੀ ਪਤਾ ਲੱਗਦਾ। ਤੇ ਤੈਨੂੰ ਕਮ ਸੇ ਕਮ ਮੈਂ ਫੋਨ ਵਿਖਾਲਣ ਡਈ ਆ, ਤੂੰ ਮੈਨੂੰ ਕਹਿ ਭੈਣ ਜੀ ਵਿਖਾਲ। ਨਾ, ਆਪਣੇ ਰੰਗਾਂ 'ਚ ਰਹੀ ਆ। ਮੈਂ ਤਾਂ ਕਿਹਾ ਬਲਦੀ ਤੇ ਤੇਲ ਪਾ ਕੇ ਆਊਂਗੀ, ਇਹਦੀ ਕਿਤੇ ਨੂੰਹ ਮਿਲ ਪੈਂਦੀ ਨਾ, ਉਹਨੂੰ ਮੈਂ ਵਿਖਾਲਦੀ, ਹੋਰ ਨਹੀਂ ਤੇ ਲੜਾਈ ਪਾਉਂਦੀ। ਆਂਦੀ ਮੈਨੂੰ ਵੀ ਲੈ ਕੇ ਦਓ। ਨਾ ਲੈ ਕੇ ਦਿੰਦੇ ਤੇ ਪਵਾੜਾ ਤਾਂ ਖੜਾ ਕੋਈ ਨਾ ਕੋਈ ਹੁੰਦਾ ਹੀ ਨਾ। ਚੱਲ ਕੋਈ ਨਹੀਂ, ਕਦੇ ਨਾ ਕਦੇ ਫਿਰ ਮਿਲ ਹੀ ਪੈਂਦੀ ਆ। ਨਾ ਉਹ ਤਾਂ ਇੱਥੇ ਜਾਂਦੀ ਦਾ ਧਿਆਨ ਰੱਖੂੰਗੀ, ਜਿੱਦਣ ਕਿਤੇ ਪੜ੍ਹਾਉਣ ਜਾਊਗੀ ਦੱਸਾਂਗੀ ਜ਼ਰੂਰ। ਕੋਈ ਨਹੀਂ ਜੀਵਨ, ਤੇਰਾ ਵੀ ਇਲਾਜ ਮੈਂ ਹੀ ਕਰਨਾ। ਤੇ ਨਹੀਂ ਇਹਦੀ ਵੀ ਨੂੰਹ ਨੂੰ ਕਵਾਂਗੀ ਨਾ ਵੀ ਪੁੱਤ ਤੂੰ ਵੀ ਇਹਦੇ ਨਾਲ ਦਾ ਫੋਨ ਲੈ, ਜੇ ਨਾ ਲੈ ਕੇ ਦੇਗੀ ਤੇ ਕਪੱਤ ਤਾਂ ਪਏਗਾ ਨਾ। ਕੋਈ ਨਹੀਂ, ਮੇਰਾ ਨਾਮ ਹੀ ਜਸਵਿੰਦਰ ਆ। ਜੇ ਕਪੱਤ ਨਾ ਪਾਇਆ ਤਾਂ ਫਾਇਦਾ ਵੀ ਕੀ ਗਈ ਦਾ।
ਲੈ ਮੰਮੀ ਆ ਗਏ ਜੇ?
ਤੇ ਮੈਂ ਪੁੱਤ ਆ ਹੀ ਜਾਣਾ ਸੀ, ਮੈਂ ਕਿਹੜਾ ਇੱਥੇ ਬੈਠੀ ਰਹਿਣਾ ਸੀ।
ਉਹ ਚਲੋ ਫਿਰ ਵੀ ਕਿੱਦਾਂ ਫਿਰ, ਵੇਖਿਆ ਕਿ ਨਹੀਂ ਉਹਨਾਂ?
ਲੈ, ਦਿਮਾਗ ਹੀ ਹੈ ਨਹੀਂ। ਮੈਂ ਤਾਂ ਅੱਗੇ ਸੋਚਦੀ ਆਈ ਆ ਵੀ ਓਦਾਂ ਦੰਦ ਹੀ ਜੁੜ ਗਏ ਜੀਵਨ ਦੇ।
ਅੱਛਾ।
ਆਹੋ, ਆਂਦੀ ਅੱਜ ਕਿੱਧਰ ਆਉਣੇ ਹੋਏ? ਮੈਂ ਕਿਹਾ, ਮੈਂ ਤੈਨੂੰ ਕੀ ਦੱਸਾਂ, ਮੈਂ ਤਾਂ ਆਈ ਆ ਤੇਰੇ ਘਰ ਪਵਾੜਾ ਪਾਉਣ।
ਅੱਛਾ।
ਉਹ ਫੇਰ ਨੀ ਗੱਲ ਬਣੀ, ਨੂੰਹ ਸੁੱਤੀ ਸੀ।
ਤੇ ਮੰਮੀ ਤੇ ਉਠਾ ਲੈਣਾ ਸੀ ਉਹਨੂੰ।
ਲੈ।
ਹਾਂ।
ਉਹ ਤੇ ਸੜੇ ਜਿਹੇ ਗਲਾਸ 'ਚ ਪਾਣੀ ਲਿਆਈ, ਆਂਦੀ ਚਾਹ ਬਣਾਵਾਂ? ਮੈਂ ਕਿਹਾ ਮੈਂ ਤੇਰੀ ਚਾਹ ਨਾਲੋਂ ਓਦਾਂ ਹੀ ਚੰਗੀ ਆ, ਮੈਨੂੰ ਨੀ ਤੇਰੀ ਚਾਹ ਦੀ ਲੋੜ ਹੈਗੀ। ਮੇਰੇ ਹਿਸਾਬ ਨਾਲ ਪੈ ਗਿਆ ਹੋਣਾ ਪੰਗਾ, ਅਗਲੀ ਆਂਦੀ ਮੈਂ ਪੜ੍ਹਾਉਣ ਜਾਂਦੀ ਆ ਤੇ ਮੈਂ ਕੰਮ ਨਾ ਕਰਾਂ ਕੀਤਾ, ਤਾਂ ਹੀ ਸੁੱਤੀ ਹੋਵੇ, ਦੱਸਦੀ ਥੋੜਾ ਵਾ, ਬੜੀ ਚਲਾਕ ਵਾ।
ਪਰ ਨਹੀਂ ਮੰਮੀ, ਐਡੀ ਵੀ ਨੀ ਚਾਚੀ ਚਲਾਕ ਹੈਗੀ।
ਅੱਛਾ ਪੁੱਤ, ਤੂੰ ਚਾਚੀ ਨੂੰ ਕੀ ਜਾਣਨਾ, ਮੇਰੇ ਨਾਲ ਕੱਢੀਆਂ ਨੇ ਚਾਚੀ।
ਉਹ ਨਹੀਂ ਮੰਮੀ, ਪਤਾ ਹੀ ਏ।
ਹਾਂ।
ਹਾਂ, ਜਿੱਦਾਂ ਹੁਣ ਤੁਸੀਂ ਦੱਸਣ ਡਏ ਹੋ, ਉਹ ਜੇ ਕਿਸੇ ਚੀਜ਼ ਦਾ ਪਤਾ ਹੋਏ ਉਹਨਾਂ ਨੂੰ ਤੇ ਤੁਹਾਨੂੰ ਪੁੱਛਦੇ।
ਨਹੀਂ, ਮੈਂ ਤਾਂ ਚੱਜ ਨਾਲ ਫੋਨ ਵਿਖਾਲ ਕੇ ਆਈ, ਮੈਂ ਕਿਹੜੀ ਘੱਟ ਵਾਂ।
ਨਾਲੇ ਦੱਸਣਾ ਸੀ ਇੰਨੇ ਦਾ ਆਇਆ ਮੈਂ।
ਮੈਂ ਦੱਸਿਆ, ਮੈਂ ਕਿਹਾ ਨੂੰਹਾਂ ਧੀਆਂ ਨੂੰ ਇਹੋ ਜਿਹੀਆਂ ਚੀਜ਼ਾਂ ਨਹੀਂ ਲੈ ਕੇ ਦੇਣੀਆਂ ਤਾਂ ਫਾਇਦਾ ਕੀ ਹੈ? ਤੇ ਆਂਦੀ ਨਹੀਂ ਏਦਾਂ ਓਦਾਂ, ਜਿੱਦਾਂ ਗੋਂਗਲੂਆਂ ਤੋਂ ਮਿੱਟੀ ਜਿਹੀ ਝਾੜਦੀ ਆ। ਤੇ ਜਿਹੜਾ ਉਹ ਮਨਜਿੰਦਰ, ਉਹ ਤੇ ਮੈਨੂੰ ਕਿਤੇ ਦਿਖਿਆ ਹੀ ਨਹੀਂ।
ਤੇ ਸਣੀ?
ਨਾ, ਉਹ ਵੀ ਨਹੀਂ ਦਿਖਿਆ ਕਿਤੇ, ਖਰੇ ਕਿੱਥੇ ਉੱਡਿਆ ਕਿਤੇ।
ਫਿਰ ਤੇ ਗੱਲ ਜੀ ਨਾ ਬਣੀ।
ਕੋਈ ਨਹੀਂ, ਕਿਤੇ ਫੇਰ ਦਾਅ ਮਾਰਾਂਗੀ।
ਪਰ ਇੱਕ ਕੰਮ ਕਰਿਓ, ਨਵਦੀਪ ਨੂੰ ਨਾ ਦੱਸਿਓ।
ਨਹੀਂ ਨਹੀਂ, ਇਹ ਬੜੀ ਹੋਰ ਹਿਸਾਬ ਦੀ ਆ।
ਮੈਨੂੰ ਹੁਣ ਵੀ ਡਈ ਸੀ।
ਹਾਂ।
ਇਹ ਮੰਮੀ ਕਦੋਂ ਦੇ ਗਏ ਆ, ਆਏ ਹੈ ਨਹੀਂ ਅਜੇ, ਉੱਧਰ ਜਾ ਕੇ ਉਹਨਾਂ ਨੂੰ ਗੱਲਾਂ ਕਰਨ ਡਏ ਹੋਣਗੇ।
ਉਹ ਨਹੀਂ ਨਹੀਂ, ਇਹ ਤੇ ਸ਼ਦੈਣ, ਇਹਨੂੰ ਕੀ ਪਤਾ ਵਾ ਸ਼ਰੀਕੇ ਦੇ ਨਾਲ ਕਿੱਦਾਂ ਕੱਢੀ ਦੀ, ਉਹ ਮੈਨੂੰ ਪਤਾ ਵਾ।
ਤੱਜੇ ਤੇ ਮੰਮੀ ਡਿਆ ਵਾਂ ਵੀ ਹੁਣ ਮੁੜ ਕੇ ਜਾਣਾ, ਉਹਨੂੰ ਨਾ ਪਤਾ ਲੱਗੇ।
ਨਹੀਂ ਨਹੀਂ, ਹੁਣ ਮੈਂ ਜਦੋਂ ਜਾਣਾ ਨਾ ਤੇ ਮੈਂ ਆਖਣਾ ਤੇਰੀ ਤਾਈ ਵੱਲ ਚੱਲੀ ਆਂ।
ਆਹੋ।
ਮੈਂ ਦੱਸ ਕੇ ਨਾ ਜਾਊਂਗੀ।
ਹਾਂ, ਬਿਲਕੁਲ।
ਇਹਨੇ ਤਾਂ ਇੱਥੋਂ ਹੀ ਨੀ ਪੈਰ ਪੁੱਟਣ ਦੇਣੇ, ਜਿੱਦਾਂ ਦੀ ਇਹ ਹੈਗੀ ਆ।
ਐਵੇਂ ਉਹਨਾਂ ਦਾ ਸੋਚਦੀ ਰਹਿੰਦੀ।
ਉਹ ਸ਼ਦੈਣ ਵਾ।
ਸਭ ਕੁਝ ਮਿਲਣ ਡਿਆ ਵਾ, ਨਜ਼ਾਰੇ ਲਓ ਤੁਸੀਂ।
ਵੀ ਉਹ ਵੀ ਕਿਸੇ ਕਿਸੇ ਨੂੰ ਲੈਣੇ ਆਉਂਦੇ ਨਜ਼ਾਰੇ ਵੀ।
ਇਹ ਤਾਂ ਗੱਲ ਮੰਮੀ ਤੁਹਾਡੀ ਬਿਲਕੁਲ ਸਹੀ ਹੈ।
ਆਹੋ, ਕੁਛ ਨੀ ਹਾਲ ਹੈਗਾ। ਓਦਾਂ ਫਿਰ ਵੀ ਚੰਗੀ ਆ, ਮੇਰੀ ਮੰਨਦੀ ਆ।
ਆਹੋ, ਇਹ ਤਾਂ ਮੈਂ ਵੇਹਨਾ ਓਦਾਂ।
ਹਾਂ, ਮੇਰੀ ਇੱਜ਼ਤ ਕਰਦੀ, ਮੈਨੂੰ ਹੋਰ ਕੀ ਚਾਹੀਦਾ ਵਾ? ਜਿਹੜੀ ਚੀਜ਼ ਦੀ ਲੋੜ ਆ ਮੈਂ ਉਹਨੂੰ ਲੈ ਦਿੰਨੀ ਆ, ਆਪੇ ਉਹਨੇ ਮੇਰੇ ਤੇ ਖੁਸ਼ ਰਹਿਣਾ ਵਾ।
ਚਲੋ ਇੱਕ ਵਾਰੀ ਜਾਓ ਅੰਦਰ, ਉਹਨੂੰ ਪਤਾ ਲੱਗ ਜਾਏਗਾ ਵੀ ਆ ਗਏ ਆ ਮੰਮੀ।
ਨਹੀਂ, ਮੈਂ ਜਾਨੀ।
ਆਹੋ।
ਮੈਨੂੰ ਸਮਝ ਨਹੀਂ ਆਈ ਵੀ ਕਿੱਧਰ ਆਈ ਸੀਗੀ, ਨਾ ਕਿਸੇ ਗੱਲ ਦਾ ਪਤਾ ਲੱਗਾ ਨਾ ਬਾਤ ਦਾ। ਪਰ ਇੱਕ ਗੱਲ ਵਾ, ਘੜੀ ਘੜੀ ਫੋਨ ਮੇਰੇ ਵੱਲ ਕਰਦੀ ਸੀ, ਆਈਫੋਨ, ਐਪਲ, ਐਪਲ। ਦੱਸ, ਇਹਦਾ ਇਰਾਦਾ ਕਿ ਮੈਨੂੰ ਪਤਾ ਕੁਛ ਨਹੀਂਗਾ। ਚੱਲ ਜੇ ਨਹੀਂ ਹੈਗਾ ਸਾਡੇ ਕੋਲ ਐਪਲ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਮੈਨੂੰ ਪਤਾ ਨਹੀਂਗਾ। ਚੱਲ ਕੋਈ ਨਹੀਂ, ਆਕੜ ਤੇ ਇਹਨਾਂ ਦੀ ਸ਼ੁਰੂ ਤੋਂ ਇਦਾਂ ਦੀ ਰਹੀ ਆ।
ਮੰਮੀ।
ਹੱਦ ਹੀ ਹੋਈ ਆ। ਆ ਜਾ ਪੁੱਤ।
ਕੀ ਗੱਲਾਂ ਕਰੀ ਜਾਂਦੇ ਹੋ ਇਕੱਲੇ ਹੀ?
ਵੇ ਗੱਲਾਂ ਕਾਹਦੀਆਂ ਕਰਨੀਆਂ ਵਾ?
ਹੈਂ?
ਕੁਛ ਵੀ ਨਹੀਂ।
ਤਾਈ ਆਈ?
ਉਹਦੀਆਂ ਡਈ ਆ ਕਰਨ ਕੇ।
ਹਾਂ, ਕੀ ਆਂਦੀ?
ਵੀ ਆਂਦੀ ਕੀ ਸੀਗੀ, ਆ ਫੋਨ ਜਿਹਾ ਫੜਿਆ ਹੱਥ ਵਿੱਚ ਨਵਾਂ।
ਹਾਂ।
ਤੇ ਐਦਾਂ ਐਦਾਂ ਘੁਮਾਈ ਜਾਂਦੀ ਸੀਗੀ, ਅਹੇ ਮੇਰੇ ਕੋਲ ਨਾ ਉਹ ਐਪਲ ਦਾ, ਤੈਨੂੰ ਪਤਾ ਵਾ ਐਪਲ ਦਾ? ਤੇ ਉਹ ਵਾ ਨਵਾਂ ਲਿਆ ਵਾ।
ਅੱਛਾ।
ਆ ਫੜ ਹਾਂ, ਮੈਂ ਪਾਣੀ ਪੀ ਲਾਂ ਘੁੱਟ ਕੁ। ਦੱਸ, ਬੰਦੇ ਨੇ ਹੱਥ 'ਚ ਫੋਨ ਫੜਿਆ ਤੇ ਭਲਾ ਪਾਣੀ ਨਹੀਂ ਪੀ ਸਕਦਾ?
ਉਹ ਵਿਖਾ ਲੈਂਦੇ, ਫੋਨ ਆਈ ਸੀ ਉਹ, ਹੋਰ ਹੁਣ ਕੀ ਕਰਨਾ ਵਾ?
ਇਹੋ ਗੱਲ ਹੀ ਪੁੱਤ।
ਆਹੋ।
ਮੈਨੂੰ ਲੱਗ ਗਈ ਸਮਝ, ਇਹ ਤੇ ਇਹਨਾਂ ਦੀ ਸ਼ੁਰੂ ਤੋਂ ਆਦਤ ਵਾ ਵੀ ਇੰਨੀ ਕੁ ਚੀਜ਼ ਲੈ ਲੈਂਦੇ ਆ ਤੇ ਤੁਰੇ ਆਉਂਦੇ ਇੱਧਰ ਵਿਖਾਲਣ। ਹੈਂ, ਆਕੜ ਹੀ ਨਹੀਂ ਮਾਣ ਕਿਤੇ ਇਹਨਾਂ ਦੀ, ਉਹ ਆਦਤਾਂ ਨਹੀਂ ਹੋ ਜਾਂਦੀਆਂ।
ਜੇ ਤੇ ਲਿਆ ਹੈ ਨਾ ਨਵਾਂ ਇਹਨਾਂ ਨੇ, ਹੁਣ ਤੇ ਤਾਈ ਆਈ ਆ, ਤਾਈ ਨੇ ਵੱਖਰਾ ਆਉਣਾ ਵਾ ਦੱਸਣ, ਉਹਦੇ ਮੁੰਡੇ ਨੇ ਵੱਖਰਾ ਆਉਣਾ ਦੱਸਣ।
ਚੱਲ ਕੋਈ ਨਹੀਂ।
ਵੀ ਪਤਾ ਨਹੀਂ ਕੀ ਫੋਨ ਲੈ ਲਿਆ ਕਿ ਕੀ ਲੈ ਲਿਆ, ਪਤਾ ਨਹੀਂ।
ਆਹੋ।
ਫੁਕਰੀ ਮਾਰਨੀ ਉਹ ਇਹਨਾਂ ਨੇ, ਆਣ ਕੇ ਮਾਰ ਜਾਣੀ ਵਾਰੋ ਵਾਰੀ।
ਵੇ ਫੁਕਰੀਆਂ ਹੀ ਇਹਨਾਂ ਦੇ ਕੋਲ।
ਹਾਂ।
ਠੀਕ ਵਾ ਨਾ?
ਹੋਰ ਕੀ ਆ।
ਤੇ ਇੱਕ ਸਮਝ ਨਹੀਂ ਆਉਂਦੀ ਸਨੀ ਮੈਨੂੰ ਵੀ ਇੰਨਾ ਪੈਸਾ ਇਹਨਾਂ ਕੋ ਆ ਕਿੱਥੋਂ ਗਿਆ? ਜ਼ਮੀਨ ਤੇ ਉਹ ਸਾਡੇ ਜਿੰਨੀ ਆ ਨਾ।
ਉਹ ਮੰਮੀ, ਹੁਣ ਰੱਬ ਜਾਣਦਾ, ਕੀ ਪਤਾ ਕੀ ਕਰਦੇ ਆ ਕੀ ਨਹੀਂ ਕਰਦੇ।
ਪਤਾ ਨਹੀਂ ਪੁੱਤ, ਆਪਣੀ ਤੇ ਰੋਟੀ ਮਸਾਂ ਪੂਰੀ ਹੋਣ ਡਈ ਆ।
ਉਹੀ ਤੇ ਗੱਲ ਆ ਨਾ।
ਆ ਸ਼ਰਨ ਜਾਣ ਲੱਗੀ ਆ, ਮਾੜਾ ਮੋਟਾ ਤੇ ਥੋੜੀਆਂ ਬਹੁਤੀਆਂ ਚੀਜ਼ਾਂ ਘਰ ਦੀਆਂ ਲਿਆਂਦੀਆਂ ਵਾ, ਨਹੀਂ ਤੇ ਉਹ ਗੱਲ ਵਾ ਵੀ ਕਿੱਥੋਂ ਇੰਨਾ ਸਮਾਨ ਆ ਜਾਂਦਾ ਵਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਆਹ ਜਿਹੜਾ ਫੋਨ ਏਡਾ ਹਰਾ ਫੜਿਆ ਸੀ, ਮੈਨੂੰ ਲੱਗਦਾ ਵੀ ਲੱਖ ਰੁਪਈਏ ਦਾ ਤੇ ਆਉਂਦਾ ਹੋਊ ਪੁੱਤ।
ਆਹੋ, ਫਿਰ ਮਹਿੰਗਾ ਫੋਨ ਤੇ ਮਹਿੰਗਾ ਵਾ ਇਹ, ਆਹੋ।
ਤੇ ਏਡੇ ਏਡੇ ਮਹਿੰਗੇ ਫੋਨ ਹੈ, ਨਹੁੰ ਕੋ ਵੱਖਰਾ ਹੋਣਾ ਵਾ, ਇਹਦੇ ਕੋ ਵੱਖਰਾ ਹੋਣਾ ਵਾ, ਸਾਰਿਆਂ ਕੋ ਵੱਖਰੇ ਵੱਖਰੇ ਹੋਣੇ ਫੋਨ ਫਿਰ।
ਚਲ ਕੋਈ ਨਹੀਂ, ਕੀ ਪਤਾ ਕੀ ਕਰਦੇ ਆ। ਮੰਮੀ, ਮੈਨੂੰ ਤਾਂ ਲੱਗਦਾ ਪਿੰਦਰ ਮੇਰੇ ਹਿਸਾਬ ਨਾਲ ਆਪਣੀ ਨਾਲ ਦੀ ਕੋਲ ਪੈਸੇ ਪੂਸੇ ਮੰਗਾਈ ਜਾਂਦਾ ਵਾ।
ਵੇ ਨਹੀਂ ਵੇ।
ਹਾਂ।
ਘਰਾਂ ਵਰਗੇ ਘਰ ਆ, ਉਹ ਵਿਚਾਰੇ ਇੰਨੇ ਜੋਗੇ ਨਹੀਂਗੇ, ਮੈਂ ਜਾਣਨੀ ਉਹਨਾਂ ਨੂੰ, ਗਈ ਉੱਥੇ ਮੈਂ।
ਤਾਈ ਤੈਨੂੰ ਪਤਾ ਬੜੀ ਚਲਾਕ ਆ, ਚਲਾਕ ਤੇ ਤਾਇਆ ਵੀ ਬੜਾ ਵਾ।
ਨਹੀਂ, ਚਲਾਕੀਆਂ ਤਾਂ ਸਾਰਾ ਟੱਬਰ ਬੜੀਆਂ ਕਰਦਾ ਵਾ।
ਆਹੋ।
ਆਹੋ, ਪਰ ਇੰਨੀਆਂ ਮਹਿੰਗੀਆਂ ਚੀਜ਼ਾਂ ਨਹੀਂ ਕੋਈ ਦਿੰਦਾ ਹੁੰਦਾ। ਹੋਇਆ ਸਹੀ ਕਿਤੇ ਇੱਕ ਅੱਧੀ ਚੀਜ਼ ਕਿਸੇ ਨੇ ਦੇਤੀ। ਅੰਤਰਿਆ ਸਿਆਪਾ ਖਾਨਾ, ਏਡੇ ਮਹਿੰਗੇ ਫੋਨ, ਅੱਗ ਲੱਗਣੇ, ਇਹ ਭਲਾ ਕੀ ਕਰਨੇ ਆ, ਹੈਂ? ਭਲਾ ਰੋਟੀ ਨਹੀਂ ਹਜਮ ਹੁੰਦੀ ਨਾ ਬਣਾ।
ਰੱਬ ਜਾਣਦਾ ਹੁਣ ਕੀ ਕਰਦੇ ਆ। ਤਾਇਆ ਤੇ ਖੜੇ ਖਲੋਤੇ ਬੰਦੇ ਨੂੰ ਵੇਚਦੇ ਪਤਾ ਨਹੀਂ ਲੱਗਣ ਦਿੰਦਾ, ਇੰਨਾ ਚਲਾਕ ਵਾ ਉਹ।
ਚੱਲ ਪੁੱਤ, ਬਚ ਕੇ ਰਿਹਾ ਕਰੋ, ਠੀਕ ਵਾ?
ਮੈਂ ਨਹੀਂ, ਮੈਂ ਤਾਂ ਹੀ ਤੇ ਮੈਂ ਮਿਲਦਾ ਗਿਲਦਾ ਨਹੀਂ।
ਆਹੋ, ਆਖੇ ਉਖੇ ਨਾ ਲੱਗਿਆ ਕਰੋ, ਏਡਾ ਕਹਿ ਦੇ ਨਾ ਵੀ ਆਹ ਕੰਮ ਕਰ ਲਓ, ਆਹ ਕਰ ਲਓ, ਹਾਂਜੀ ਹਾਂਜੀ ਕਰੀ ਜਾਈਦਾ ਹੁੰਦਾ।
ਉਹ ਮੈਂ ਉਹ ਡੈਡੀ ਬਸ ਕਰਦੇ ਆ, ਮੈਂ ਨਹੀਂ, ਮੈਂ ਤੇ ਵੇਖ ਕੇ, ਮੇਰਾ ਜਿੱਥੋਂ ਤੱਕ ਹੁੰਦਾ ਮੈਂ ਵੇਖ ਕੇ ਨਿਕਲ ਜਾਣਾ ਨਾ ਸਾਈਡ ਨੂੰ ਹੀ।
ਆਖੇ ਲੱਗੀਦਾ ਹੁੰਦਾ। ਆਹ ਕਿਹੜੀ ਕੋਈ ਚੰਗੀ ਗੱਲ ਕਰਨੀ ਆ, ਫੁਕਰੀ ਮਾਰਨੀ ਆ।
ਉਹ ਮੰਮੀ, ਤਾਈ ਦਾ ਤੇ ਕੰਮ ਵਾ, ਉਹਨੇ ਘੜੂਸਾਂ ਹੀ ਛੱਡਣੀਆਂ ਹੁੰਦੀਆਂ, ਹੋਰ ਕੀ ਕਰਨਾ ਹੁੰਦਾ ਵਾ।
ਚੱਲ ਕੋਈ ਨਹੀਂ ਪੁੱਤ, ਦਫਾ ਕਰ ਪਰੇ। ਹਾਂ, ਜਦੋਂ ਆ ਜਾਂਦੇ ਆ ਨਾ, ਮੈਨੂੰ ਤਾਂ ਉਹ ਹੁੰਦਾ ਵੀ ਇਹਨਾਂ ਨੇ ਕੋਈ ਨਾ ਕੋਈ ਗੱਲ ਹੀ ਕਰਨ ਆਏ ਆ।
ਤੇ ਹੋਰ ਕੀ ਇਹਨਾਂ ਨੇ ਕਰਨਾ ਹੁੰਦਾ, ਕੋਈ ਬਾਹਾਂ ਥੋੜੀਆਂ ਆਉਂਦੀਆਂ ਇਹਨਾਂ ਦੀਆਂ ਵੀ ਆਹੋ।
ਕਦੀ ਸੁੱਖ ਦੀ ਨਹੀਂ। ਕਿਤੇ ਦੁੱਖ ਦੀ ਨਹੀਂ, ਆਣ ਕੇ ਤੇ ਬਸ ਆਪਣੀਆਂ ਹੀ ਚਾਰਦੇ ਰਹਿਣਾ ਵੀ ਅਸੀਂ ਆਹ ਕਰ ਲਿਆ, ਅਸੀਂ ਆਹ ਬਣਾ ਲਿਆ, ਤੁਸੀਂ ਉੱਥੇ ਹੀ ਰਹਿ ਗਏ।
ਤੁਸੀਂ ਜੋ ਮਰਜ਼ੀ ਕਰੋ, ਸਾਨੂੰ ਕੀ ਲੱਗੇ ਤੁਹਾਡੇ ਨਾਲ, ਅਸੀਂ ਆਪਣੇ ਘਰ ਠੀਕ ਆ, ਤੁਸੀਂ ਆਪਣੇ ਘਰ ਠੀਕ ਆ।
ਹਾਂ, ਛੱਡ ਪਰੇ ਇਹਨਾਂ ਦੀਆਂ ਗੱਲਾਂ।
ਜਾਣ ਕੇ ਹੀ ਮਤਲਬ ਬੰਦੇ ਨੂੰ ਦੱਸਣਾ ਵੀ ਤੂੰ ਮਾੜਾ ਵਾ ਤੇ ਤੂੰ ਹਾਂ, ਉਹਨੂੰ ਦੱਸਣਾ ਵੀ।
ਇਹੋ ਜਤਾਉਂਦੇ ਆ ਕਿ ਤੁਸੀਂ ਮਾੜੇ ਜੇ, ਤੁਸੀਂ ਗਰੀਬ ਜੇ, ਤੁਹਾਡੇ ਕੋਲ ਕੱਪੜਾ ਲੀੜਾ ਮਾੜਾ ਵਾ। ਦੱਸ ਜੇ ਕੱਪੜਾ ਲੀੜਾ ਮਾੜਾ ਪਾਉਂਦੇ ਆ ਨਾ, ਆਪਣੇ ਘਰੇ ਹੀ ਆ।
ਅਸੀਂ ਮੰਗਣ ਜਾਣ ਡੇ ਵੀ ਅਸੀਂ ਮੰਗਣ ਜਾਣ ਡੇ।
ਆਹੋ। ਮੰਗਣ ਜਾਣ ਡੇ।
ਅਸੀਂ ਤੇ ਜਾਂਦੇ ਨਹੀਂ, ਆਪ ਹੀ ਆਉਂਦੇ ਆ ਉਹਨੂੰ।
ਦਫਾ ਕਰ ਪਰੇ ਆ।
ਉੱਠੀ ਨਹੀਂ ਸਰਨ?
ਨਹੀਂ ਪੁੱਤ, ਮੈਂ ਨਹੀਂ ਠਾਲੀ ਆਪ ਹੀ, ਮੈਂ ਕਿਹਾ ਚੱਲ ਘੜੀ ਰੈਸਟ ਕਰ ਲੈਣ ਦੇ।
ਚੱਲ ਕੋਈ ਨਹੀਂ, ਠਾਲ ਲੈਣਾ ਸੀ।
ਪੁੱਛਦੀ ਸੀ ਤਾਈ ਤੇਰੀ।
ਹਾਂ।
ਅਹੇ ਨੌਂਹ ਤੇਰੀ ਕਿੱਥੇ ਆ? ਨੌਂਹ ਨੂੰ ਫੋਨ ਵਿਖਾਲਣਾ ਹੋਣਾ ਨਾ, ਤੇ ਮੈਂ ਕਿਹਾ ਨੌਂਹ ਮੇਰੀ ਸੁੱਤੀ ਆ।
ਹਾਂ।
ਆਰਾਮ ਕਰਨ ਡਈ ਤੇ ਬੜੇ ਮੂੰਹ ਸਿਰ ਮਰੋੜਦੀ ਸੀਗੀ।
ਚੰਗਾ ਸਗੋਂ ਨਹੀਂ ਠਾਲਿਆ।
ਮੈਂ ਨੀ ਠਾਲਿਆ।
ਨਹੀਂ ਨਹੀਂ, ਰਹਿਣ ਦੋ, ਠੀਕ ਆ।
ਚੱਲ ਮੈਂ ਠਾਲ ਲਈ ਉਹਨੂੰ, ਹੈਂ।
ਆਹੋ।
ਚਾਹ ਚੂਹ ਬਣਾ।
ਠਾ ਲਓ, ਕੋਈ ਨਹੀਂ, ਆਹੋ।
ਚੱਲ ਚੰਗਾ।
ਤੇ ਡੈਡੀ ਕਿੱਥੇ ਆ?
ਡੈਡੀ ਵੀ ਇੱਧਰ ਨੂੰ ਹੋਣੇ ਬਾਹਰ ਹੀ।
ਚੱਲ ਠੀਕ ਆ, ਠਾ ਲਓ ਉਹਨੂੰ, ਕੋਈ ਨਹੀਂ, ਕੰਮ ਕਾਰ ਕਰੇ।
ਚੰਗਾ। ਸ਼ਰਨ, ਸ਼ਰਨ ਪੁੱਤ।
ਹਾਂਜੀ ਮੰਮੀ।
ਉੱਠ ਪੁੱਤ।
ਮੰਮੀ, ਕਿੰਨਾ ਟਾਈਮ ਹੋ ਗਿਆ?
ਪੁੱਤ, 5 ਵੱਜ ਗਏ ਆ।
ਹੈਂ?
ਹੋਰ।
ਦੱਸ ਹਾਂ, ਤੇ ਮੈਨੂੰ ਉਠਾਇਆ ਕਿਉਂ ਨਹੀਂ?
ਪੁੱਤ, ਮੈਂ ਸੋਚਿਆ ਵੀ ਚੱਲ ਤੂੰ ਸੁੱਤੀ ਆ, ਘੜੀ ਆਰਾਮ ਕਰ ਲਏਂਗੀ, ਤੇ ਚੱਲ ਕੀ ਠਾਲਣਾ ਵਾ ਤੈਨੂੰ।
ਤੇ ਦੱਸ ਹਾਂ ਮੰਮੀ, ਮੈਂ ਚੱਲ ਕੰਮ ਕੁਮ ਕਰ ਲੈਂਦੇ ਕੋਈ ਟਾਈਮ ਨਾਲ।
ਉਹ ਕੋਈ ਨਹੀਂ, ਐਡਾ ਕਿਹੜਾ ਕੰਮ ਅੜਿਆ ਵਾ, ਝੱਟ ਤੇ ਆਪਾਂ ਕਰ ਲੈਣਾ ਰਲ ਮਿਲ ਕੇ ਦੋਵਾਂ ਜਣੀਆਂ ਨੇ। ਨਹੀਂ, ਤੈਨੂੰ ਇੱਕ ਗੱਲ ਦੱਸਾਂ?
ਹਾਂ ਮੰਮੀ।
ਤੇਰੀ ਤਾਈ ਆਈ ਸੀ।
ਅੱਛਾ, ਉਹ ਕੀ ਕਰਨ ਆਏ ਸੀਗੇ? ਹੁਣ ਫੇਰ ਤੇ ਮੇਰੇ ਨੌਕਰੀ ਵੱਲੋਂ ਆਂਦੇ ਕੁਛ?
ਉਹ ਨਹੀਂ ਨਹੀਂ, ਨੌਕਰੀ ਵੱਲੋਂ ਨਹੀਂ ਆਂਦੀ, ਅੱਜ ਤੇ ਫੁਕਰੀ ਮਾਰਨ ਆਈ ਸੀਗੀ।
ਅੱਛਾ।
ਇੱਕ ਨਾ ਫੋਨ ਫੜਿਆ ਹੱਥ ਦੇ ਵਿੱਚ ਏਡਾ ਹਰਾ। ਤੇ ਉਹ ਫੜ ਕੇ ਕਦੀ ਐਉਂ ਕਰ ਲੇ, ਕਦੀ ਐਉਂ ਕਰ ਲੇ।
ਅੱਛਾ।
ਤੇ ਉਹਦਾ ਇਰਾਦਾ ਇਹ ਸੀ ਵੀ ਜੀਵਨ ਵੇਖੂਗੀ ਤੇ ਮੈਨੂੰ ਪੁੱਛੂਗੀ ਵੀ ਕਿੱਥੋਂ ਲਿਆ ਫੋਨ, ਨਵਾਂ ਵਾ। ਪਰ ਮੈਂ ਕੋ ਪੁੱਛਾਂ, ਮੈਨੂੰ ਕੋ ਲੋੜ ਪਈ ਪੁੱਛਣ ਦੀ, ਹੈ ਕਿ ਨਹੀਂ? ਮੈਂ ਪਾਣੀ ਲਿਆਈ ਤੇ ਮੈਨੂੰ ਆਂਦੀ ਆ, ਫੋਨ ਫੜੀਂ ਮੇਰਾ ਜਰਾ ਕੁ, ਮੈਂ ਪਾਣੀ ਪੀਣਾ ਵਾ। ਹੈਂ, ਪਤਾ ਤਾਂ ਮੈਨੂੰ ਲੱਗ ਗਿਆ, ਆਂਦੀ ਨਵਾਂ ਲਿਆ ਵਾ, ਇਹਨੂੰ ਐਪਲ ਉਪਲ ਕਹਿੰਦੇ ਆ।
ਅੱਛਾ।
ਹੈਂ, ਦੱਸ ਜੇ ਲਿਆ ਆਪਣੇ ਘਰ ਵਾਸਤੇ ਲਿਆ, ਮੈਨੂੰ ਕੀ ਵਿਖਾਲਣ ਡਈ ਆ ਭਲਾ ਤੂੰ? ਇਹ ਟੱਬਰ ਦੀ ਇੰਨੀ ਗੰਦੀ ਆਦਤ ਆ ਨਾ ਪੁੱਤ, ਕੋਈ ਕੰਮ ਕਰ ਲੈਣ, ਉਸੇ ਵੇਲੇ ਭੱਜੇ ਇੱਧਰ ਦੱਸਣ ਆ ਜਾਂਦੇ ਆ ਵੀ ਇਹ ਸੜਨਗੇ, ਪਰ ਸਾਨੂੰ ਕੀ ਲੋੜ ਆ ਪੁੱਤ ਸੜਨ ਦੀ?
ਹੈਂ? ਸਾਨੂੰ ਮਹਾਰਾਜ ਨੇ ਦਿੱਤਾ ਬਥੇਰਾ ਕੁਛ।
ਅਸੀਂ ਤੇ ਆਹਨੇ ਰੱਬ ਸਾਰਿਆਂ ਨੂੰ ਦਵੇ, ਹੈਂ, ਤੇ ਕਿਸੇ ਦੇ ਪੈਰਾਂ ਪਿੱਛੇ ਸਾਨੂੰ ਗਰੀਬਾਂ ਨੂੰ ਵੀ ਦਵੇ।
ਤੇ ਮੰਮੀ, ਤੁਸੀਂ ਨਹੀਂ ਚੰਗੀ ਮਾੜੀ ਕਰਨੀ ਉਹਨਾਂ ਕੋਈ?
ਨਹੀਂ ਪੁੱਤ, ਮੈਂ ਨਹੀਂ ਕੀਤੀ। ਮੈਂ ਤਾਂ ਸਗੋਂ ਕਿਹਾ, ਭੈਣ ਜੀ ਬਹਿ ਜਾਓ, ਮੈਂ ਚਾਹ ਬਣਾਉਣੀ ਆ। ਅਹੇ ਨਹੀਂ, ਮੈਂ ਨਹੀਂ ਗੀ ਚਾਹ ਪੀਣੀ, ਮੈਂ ਛੇਤੀ ਜਾਣਾ ਵਾ।
ਅੱਛਾ।
ਆਹੋ, ਤੇ ਤੇਰੇ ਵੱਲੋਂ ਪੁੱਛਦੀ ਸੀਗੀ, ਨੌਂਹ ਕਿੱਥੇ ਤੇਰੀ? ਤੇ ਮੈਂ ਕਿਹਾ ਘੜੀ ਕੁ ਆਰਾਮ ਕਰਨ ਡਈ ਆ। ਤੇ ਬੜਾ ਮੂੰਹ ਸਿਰ ਵੱਟਿਆ, ਅੱਛਾ, ਕੋਈ ਟਾਈਮ ਆਂਦੀ ਸੌਣ ਦਾ? ਤੇ ਮੈਂ ਕਿਹਾ ਵੀ ਦੱਸ, ਟਾਈਮ ਕਿਹੜਾ ਹੁੰਦਾ ਵਾ, ਹੈਂ? ਘੜੀ ਆਰਾਮ ਕਰ ਲੂਗੀ ਉੱਠ ਕੇ। ਮੈਂ ਕਿਹਾ ਉਹਨੇ ਹੀ ਕਰਨਾ ਵਾ ਸਾਰਾ ਜਦੋਂ ਕਰਨਾ ਵਾ, ਤੇ ਫਿਰ ਕੀ ਜੇ ਘੜੀ ਪੈ ਹੀ ਗਈ ਆ ਵਿਚਾਰੀ ਤੇ। ਪਰ ਨਾ ਆਕੜ ਬੜੀ ਓ, ਆਕੜ ਤੇ ਉਹ ਜਾਂਦੀ ਏ ਟੱਬਰ ਦੀ।
ਉਹ ਨਹੀਂ ਜਾਣੀ ਮੰਮੀ ਇਹਨਾਂ ਦੀ।
ਪਰ ਇੱਕ ਇੱਕੋ ਜਿਹੇ।
ਸਾਰੇ ਗੱਲ, ਇੱਕੋ ਜਿਹੇ ਆ। ਪਰ ਨਵ ਚੰਗੀ ਆ ਵਿੱਚ।
ਉਹਦਾ ਥੋੜਾ ਜਿਹਾ ਧੀਏ ਫਰਕ ਵਾ, ਪਰ ਕੀ ਆ, ਇੰਨੇ ਜਾਣਿਆਂ ਦੇ ਵਿੱਚ ਇੱਕ ਇਕੱਲੇ ਬੰਦੇ ਦੀ ਕੀ ਵੱਟੀ ਦੀ ਆ, ਹੈਂ?
ਆਹੋ, ਕਹਿੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਹੀ ਲੈਂਦਾ ਵਾ।
ਹੋਰ ਮੇਰੀ ਗੱਲ ਸੁਣ, ਹੁਣ ਮੈਂ ਬਣਾਉਣੀ ਆ ਚਾਹ ਤੇ ਪੀ ਕੇ ਨਾ ਕੱਪ ਤੇ ਫੇਰ ਮੇਰੀ ਧੀ ਰਾਤ ਦਾ ਰੋਟੀ ਪਾਣੀ ਬਣਾਵੀਂ ਹੁਣ ਤੂੰ।
ਚਲ ਕੋਈ ਨਹੀਂ, ਮੈਂ ਚਾਹ ਬਣਾ ਲਿਆਉਣੀ ਆ।
ਨਹੀਂ ਨਹੀਂ, ਚਾਹ ਤੈਨੂੰ ਮੈਂ ਦੇ ਦਿੰਨੀ ਆ ਤੇ ਰਾਤ ਦਾ ਰੋਟੀ ਪਾਣੀ ਤੂੰ ਕਰ ਲਈਂ।
ਚਲ ਠੀਕ ਆ।
ਠੀਕ ਵਾ ਨਾ?
ਠੀਕ ਆ।
ਚੱਲ ਮੈਂ ਬਣਾਉਣੀ ਆ ਫਿਰ।
ਚਲ ਬਣਾਓ ਤੇ ਫਿਰ ਮੈਂ ਮੂੰਹ ਹੱਥ ਧੋਵਾਂ ਮਾੜਾ ਜਿਹਾ।
ਆਹ, ਧੋ ਲਾ।
ਓ ਵਾਹਿਗੁਰੂ, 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 ਵਾਹਿਗੁਰੂ। ਜੀਵਨ।
ਹਾਂਜੀ।
ਗੱਲ ਸੁਣੋ ਹਾਂ।
ਆ ਗਈ ਜੇ, ਆ ਗਏ ਜੇ?
ਆਹੋ, ਆ ਹੀ ਜਾਣਾ ਸੀ।
ਤੇ ਪਾਣੀ ਪੀਣਾ, ਲਿਆਵਾਂ?
ਨਹੀਂ, ਪਾਣੀ ਮੈਂ ਪੀ ਕੇ ਆਇਆ ਬੰਬੀ ਤੋਂ। ਚੱਲਣ ਡਈ, ਛੱਡੀ ਕਣਕ।
ਅੱਛਾ। ਆਉਂਦੀ ਬੱਤੀ?
ਆਉਣ ਡਈ ਆ।
ਅੱਛਾ, ਠੀਕ ਵਾ।
ਹਾਂ, ਤੇ ਸ਼ਹਿਰ ਗਏ ਤੇ ਮੈਨੂੰ ਕੋਈ ਦੱਸਿਆ ਨਹੀਂ, ਕੀ ਲਿਆਂਦਾ ਉੱਥੋਂ?
ਹਾਏ ਹਾਏ, ਵਿਖਾਲ ਦਿੰਨੇ ਆ।
ਹੈਂ?
ਤੁਹਾਨੂੰ ਕਿਉਂ ਨਹੀਂ ਦੱਸਣਾ? ਤੁਹਾਡਾ ਆਪਣਾ ਟਾਈਮ ਨਹੀਂਗਾ, ਇੱਧਰ ਆਉਂਦੇ ਉਧਰ ਚੱਲ ਜਾਂਦੇ, ਉਧਰ ਆਉਂਦੇ ਇੱਧਰ ਚੱਲ ਜਾਂਦੇ ਜੇ।
ਚਲਾਕ ਬੜੀ, ਜੇ ਨਾ ਪੁੱਛਦਾ ਕਿਹਨੇ ਦੱਸਣਾ ਸੀ?
ਦੱਸ ਕੀ ਚਲਾਕੀ ਕਰਦੀ ਤੁਹਾਡੇ ਨਾਲ?
ਹੈਂ?
ਘਰ ਦਾ ਹੀ ਸਮਾਨ ਲਿਆਂਦਾ ਥੋੜਾ ਬਹੁਤਾ, ਤੇ ਤੁਹਾਡੀ ਨੂੰਹ ਨੇ ਤੁਹਾਡੇ ਵਾਸਤੇ ਸੂਟ ਲਿਆਂਦਾ ਬੜਾ ਸੋਹਣਾ।
ਹੈਂ?
ਆਹੋ।
ਚਲੋ।
ਗਰਮ ਲਿਆਈ ਆ।
ਸ਼ੁਕਰ ਆ ਪ੍ਰਮਾਤਮਾ ਦਾ, ਚਲੋ।
ਆਹੋ।
ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਆ ਨਾ, ਜਿਹੜੀ ਮਹੀਨੇ ਬਾਅਦ ਥੋੜੇ ਬਹੁਤੇ ਪੈਸੇ ਮਿਲ ਜਾਣੇ, ਉਹਦੇ ਨਾਲ ਦੀ ਰੀਸ ਕੋਈ ਨਹੀਂ।
ਆਂਦੀ ਸੀ ਮੈਂ ਡੈਡੀ ਵਾਸਤੇ ਗਰਮ ਸੂਟ ਲੈ ਕੇ ਜਾਣਾ। ਵਾਕਿਆ ਸਹੀ ਗੱਲ ਜੇ। ਹੁਣ ਵੇਖ ਲਓ, ਹੁਣ ਆਈ ਸੀ ਤਨਖਾਹ ਤੇ ਘਰ ਦਾ ਸੌਦਾ ਲਿਆਂਦਾ ਵਾ, ਹੈਂ, ਚਾਦਰਾਂ ਲਿਆਂਦੀਆਂ ਵਾ, 100 ਚੀਜ਼ਾਂ ਲਿਆਂਦੀਆਂ, ਕੱਪ ਕੁੱਪ ਲਿਆਂਦੇ ਆ। ਤੇ ਹੁਣ ਵੇਖ ਲਓ, ਮਹੀਨਾ ਤੇ ਚੜਿਆ ਰਹਿੰਦਾ ਵਾ। ਨਾਲੇ ਇੱਕ ਗੱਲ ਹੋਰ ਆ, ਸਾਡੀ ਕਿਸਮਤ ਚੰਗੀ ਆ, ਸਾਨੂੰ ਨੂੰਹ ਚੰਗੀ ਮਿਲ ਗਈ ਆ। ਨਹੀਂ ਤੇ ਅੱਜ ਕੱਲ ਦੀਆਂ ਨੂੰਹਾਂ ਵਾਰ ਨੂੰ ਤਲਵਾਰਾਂ ਮਾਰਦੀਆਂ ਫਿਰਦੀਆਂ ਵਾ, ਹੈਂ। ਜਰਾ ਕੁ ਕੋਈ ਨੌਕਰੀ ਮਿਲ ਜੇ ਮਾੜੀ ਮੋਟੀ ਤੇ ਝੱਟ ਅੱਡ ਹੋਣ ਦੀ ਕਰਦੀਆਂ ਵੀ ਸੱਸ ਸਹੁਰੇ ਨੂੰ ਜਾਣਦੀਆਂ ਕੁਛ ਨਹੀਂ। ਪਰ ਸਾਡੀ ਨੂੰਹ, ਅਸੀਂ ਤੇ ਸ਼ੁਕਰ ਕਰਨੇ ਮਾਲਕ ਦਾ, ਸੱਚੇ ਪਾਤਸ਼ਾਹ, ਨੇਕ ਨੂੰਹ ਮਿਲੀ ਆ ਸਾਨੂੰ।
ਚੰਗਾ ਵਾ ਕਿਤੇ ਮੋਤੀ ਪੁੰਨ ਕੀਤੇ ਸੀ। ਆ ਲਾਗੇ ਫੌਜੀ ਦੀ ਨੂੰਹ ਵੇਖ ਲਾ।
ਸਹੀ ਗੱਲ ਆ। ਆਹੋ ਤੇ ਹੋਰ।
ਤੇ ਉਹਨਾਂ ਨੂੰਹ ਸੱਸ ਲੜਦੀਆਂ ਰੋਜ਼।
ਉਹ ਤੇ ਮੈਂ ਕਹਿਣ ਡਈ ਆ।
ਉਹ ਵਿਚਾਰਾ ਘਰੋਂ ਨਿਕਲਣ ਜੋਗਾ ਨਹੀਂਗਾ।
ਨਿਕਲਣਾ ਕੀ ਆ, ਕਪੱਤ ਹੀ ਇੰਨਾ ਰਹਿੰਦਾ ਉਹਨਾਂ ਦੇ ਘਰ ਵਿੱਚ। ਤੇ ਵੇਖ ਲਓ, ਪਹਿਲੀ ਤਨਖਾਹ ਆਈ ਤੇ ਆਉਂਦਾ ਹੀ ਮੇਰੇ ਹੱਥ ਤੇ ਰੱਖਤੀ ਆ।
ਚੱਲ ਯਾਰ, ਮੇਰੀ ਗੱਲ
ਹੈਂ? ਤੇ ਆਂਦੀ ਸੀ, ਮੰਮੀ, ਮੈਂ ਰੀਝਾਂ ਪੂਰੀਆਂ ਕਰੂੰ ਤੁਹਾਡੀਆਂ ਸਾਰੀਆਂ।
ਚਲੋ ਕੋਈ ਨਹੀਂ, ਮਹਾਰਾਜ ਬਹੁਤੀ ਬਹੁਤੀ ਆਹੋ, ਉਹ ਤੇ ਗੱਲ ਵਾ, ਹਾਂ।
ਹਾਂ। ਉਹੋ ਹੀ ਕਰਨ ਵਾਲਾ ਵੇਖ ਲਓ ਸੱਚੇ ਪਾਤਸ਼ਾਹ। ਸਾਡੀ ਤੇ ਗਰੀਬਾਂ ਦੀ ਉਹਨੇ ਨੇੜੇ ਹੋ ਕੇ ਸੁਣੀ ਆ। ਉਹ ਤੋਂ ਵੱਡਾ ਕੌਣ ਵਾ? ਜੋ ਕਰਨਾ ਸਤਿਗੁਰ ਨੇ ਕਰਨਾ ਵਾ, ਸੱਚੇ ਪਾਤਸ਼ਾਹ ਨੇ। ਤੇ ਬਾਕੀ
ਨਾਲੇ ਦੱਸਾਂ ਗੱਲ ਕੀ ਜੀਵਨ, ਆਪਣੀ ਨੀਤ ਸਾਫ਼ ਚਾਹੀਦੀ ਹੈ। ਗੱਲ ਇਹ ਨਹੀਂ ਹੁੰਦੀ ਅਮੀਰੀ ਗਰੀਬੀ ਦੀ ਨਹੀਂ ਹੁੰਦੀ, ਹਨਾ। ਇਹ ਆ ਵੀ ਚਲੋ ਬੰਦਾ ਆਪਣੇ ਰਫ਼ਤਾਰ ਨਾਲ ਤੁਰਿਆ ਰਹੇ ਤੇ ਪਰਮਾਤਮਾ ਹਰ ਇੱਕ ਚੀਜ਼ ਦੇ ਦਿੰਦਾ।
ਸਹੀ ਗੱਲ ਵਾ।
ਠੀਕ ਨਹੀਂ? ਐਵੇਂ ਬਹੁਤੀ ਬਹੁਤੀ ਨੂੰ ਪੈਂਦਾ ਬੰਦਾ, ਬੰਦਾ ਥੋੜੀ ਤੋਂ ਜਾਂਦਾ ਲੱਗਦਾ ਵਾ। ਵੇਖ ਲਾ, ਸਮੇਂ ਦੇ ਹਿਸਾਬ ਨਾਲ ਸਾਰੇ ਕੰਮ ਹੋ ਗਏ।
ਸਾਰੇ ਕੰਮ ਹੋ ਗਏ ਆ, ਹਾਂ।
ਹਾਂ।
ਕੋਈ ਨਹੀਂ, ਵੇਖਿਓ ਗਾਂਹ ਮਾਲਕ ਨੇ ਹੋਰ ਵਧੀਆ ਕਰ ਦੇਣਾ ਵਾ।
ਚੱਲ।
ਤੇ ਓਦਾਂ ਇੱਕ ਗੱਲ ਕਵਾਂ?
ਹਾਂ।
ਤੁਹਾਡਾ ਭਰਾ ਭਰਜਾਈ ਨਾ ਚੰਗੇ ਨਹੀਂਗੇ।
ਕਿਉਂ, ਕੀ ਗੱਲ ਹੋਈ ਆ?
ਹੋਣਾ ਕੀ ਆ, ਉਹਨਾਂ ਨੂੰ 24 ਘੰਟੇ ਇਹੋ ਹੀ ਰਹਿੰਦਾ ਵਾ ਵੀ ਇਹ ਨਾ ਤਾਂਹ ਹੋ ਜਾਣ ਕਿਤੇ। ਹੁਣ ਕਿੰਨਾ ਜ਼ੋਰ ਲਾਇਆ ਵੀ ਸ਼ਰਨ ਨੌਕਰੀ ਨਾ ਕਰਨ ਜਾਵੇ, ਤੇ ਤੁਸੀਂ ਵੀ ਉਹਨਾਂ ਦੇ ਪਿੱਛੇ ਲੱਗ ਗਏ ਸੀ। ਜੇ ਉਹ ਨਾ ਜਾਂਦੀ ਤੇ ਆਹ ਜਿਹੜੇ ਪੈਸੇ ਆਉਂਦੇ ਆਉਣੇ ਸੀ ਸਾਨੂੰ? ਤੁਸੀਂ ਆਪ ਸੋਚੋ।
ਓਏ ਉਹ ਦੱਸਾਂ ਗੱਲ ਕੀ ਹੋਈ, ਭਾ ਨੂੰ ਵੀ ਕਹਿੰਦੇ ਜ਼ਿਆਦਾ ਤੰਗ ਕੀਤਾ ਹੋਣਾ ਤਾਂ ਹੀ ਆਇਆ, ਨਹੀਂ ਤਾਂ ਥੋੜੀ ਕਿਤੇ ਆਉਂਦਾ ਨੀ ਹੁੰਦਾ ਮੇਰੇ ਵੱਲ ਨੂੰ।
ਨਾ ਕਿਸੇ ਨੂੰ ਕੀ ਲੋੜ ਆ ਕਹਿਣ ਦੀ, ਠੀਕ ਆ ਨਾ? ਇਹੋ ਹੀ ਕਰਦੇ ਆ ਸਾਰਾ ਕੁਝ। ਤੇ ਨਾਲੇ ਅੱਜ ਦੀ ਸੁਣ ਲਓ, ਭਰਜਾਈ ਤੁਹਾਡੀ ਆਈ ਸੁੱਖ ਨਾਲ ਅੱਜ।
ਅੱਛਾ।
ਆਹੋ।
ਕੁਛ ਨਾ ਪਤਾ ਲੱਗੇ ਕੁਤਰਾ ਹੀ?
ਸਵਾਹ ਸੁਨਾ ਪੱਤਾ ਲੈਣਾ ਸੀਗਾ। ਆ ਫੋਨ ਲਿਆਈ ਸੜ ਜਾਣਾ ਕੋਈ, ਜਿਹਨੂੰ ਐਪਲ ਦਾ ਕਹਿੰਦੇ ਆ, ਉਹੋ ਹੀ ਵਿਖਾਲਦੀ ਫਿਰਦੀ ਸੀਗੀ।
ਹੈਂ? ਅੱਛਾ। ਠੀਕ ਆ। ਉਹ ਤੇ ਵਾਹਵਾ ਮਹਿੰਗਾ ਹੁੰਦਾ ਉਹ ਤੇ।
ਉਹ ਚੱਲ ਸਾਨੂੰ ਕੀ, ਜੋ ਮਰਜ਼ੀ ਕਰਦੇ ਰਹਿਣ, ਸਾਨੂੰ ਕੀ, ਅਸੀਂ ਕਿਹੜੇ ਉਹਨਾਂ ਦੇ ਫੋਨ ਵਰਤਣੇ ਆ। ਨਾਲੇ ਸਾਨੂੰ ਕੀ ਮਤਲਬ ਕਿਸੇ ਦੀ ਚੀਜ਼ ਨਾਲ।
ਨਹੀਂ, ਕੀ ਆਂਦੀ ਸੀ ਆਣ ਕੇ ਫਿਰ?
ਆਖਣਾ ਕੀ, ਉਹ ਹੀ ਪੁੱਠਾ ਪੁੱਠਾ ਸਿੱਧਾ ਜਿਹਾ ਕਰ ਕਰ ਵਿਖਾਲਦੀ ਫਿਰਦੀ ਸੀਗੀ। ਪਾਣੀ ਦਾ ਘੁੱਟ ਪੀਤਾ ਤੇ ਪਤਾ ਨਹੀਂ ਲੱਗਾ ਕਿੱਧਰ ਆਈ ਤੇ ਕਿੱਧਰ ਗਈ। ਉਹ ਵਿਖਾਲਣ ਤੇ ਫੋਨ ਆਈ ਸੀ।
ਉਹ ਮੈਂ ਤਾਂ ਆਖਿਆ ਸ਼ਾਇਦ ਉਤਰਾ ਕੋਈ ਕੰਮ ਹੋਣਾ ਵਾ ਉਹਨੇ ਫਿਰ ਤੇਰੇ ਵਾਲੀ ਗੱਲ ਸੱਚੀ ਆ। ਫੋਨ ਦਾ ਕਰਕੇ ਆਈ ਆ।
ਨਹੀਂ, ਕੰਮ ਕੁੰਮ ਨਹੀਂ ਕੋਈ ਵੀ, ਫੋਨ ਦੇ ਕਰਕੇ ਤੁਰੀ ਫਿਰਦੀ ਸੀ।
ਫੁਕਰੀ ਫਾਕਰੀ ਮਾਰਦੀ ਫਿਰਦੀ ਹੋਣੀ ਆ, ਹੋਰ ਕੀ ਆ।
ਆ ਚੱਲ ਚਾਹ ਬਣਾਵਾਂ ਘੁੱਟ?
ਚੱਲ ਬਣਾ ਲਾ ਘੁੱਟ, ਨਾਲੇ ਪੀ ਲੈਂਦੇ ਬਹਿ ਕੇ। ਹੈਂ?
ਚੱਲ ਮੈਂ ਲਿਆਉਣੀ ਫਿਰ।
ਮੇਰੀ ਗੱਲ ਸੁਣ, ਮੁੰਡਾ ਕਿੱਥੇ ਆ?
ਮੁੰਡਾ ਤੁਹਾਡੇ ਬਾਰੇ ਪੁੱਛਣ ਡਿਆ ਸੀਗਾ ਵੀ ਡੈਡੀ ਕਿੱਥੇ ਆ। ਇੱਕ ਤਾਂ ਤੁਹਾਡੇ ਪਿਓ ਪੁੱਤਾਂ ਦਾ ਨਹੀਂ ਪਤਾ ਲੱਗਦਾ ਹੈ।
ਮੇਰੀ ਪਹਿਲੋਂ ਗੱਲ ਸੁਣ, ਮੈਂ ਤੇ ਬੰਬੀ ਦੇ ਫਾਹੇ ਲੱਗਾ ਸੀ, ਉਹ ਥੋੜਾ ਜਿਹਾ ਥਾਂ ਰਹਿ ਗਿਆ ਸੀ ਭਰਨ ਵਾਲਾ, ਉਹ ਮੈਂ ਚੱਲ ਭਰ ਕੇ ਤੇ ਫਿਰ ਨੱਕਾ ਲਾ ਕੇ ਫਿਰ ਗਾਂਹ ਜਾਂਦਾ, ਉਹ ਘੜ ਮੁੜ ਥੋੜਾ ਉੱਥੇ ਜਾਣਾ ਮੁੜ ਕੇ ਬੰਬੀ ਦੇ ਉੱਤੇ।
ਤੇ ਉਹ ਵੀ ਭਾਵੇਂ ਤੁਹਾਡੇ ਮਗਰ ਉੱਥੇ ਫੇਰਾ ਮਾਰਨ ਚਲ ਗਿਆ ਹੋਵੇ।
ਮੈਂ ਤੇ ਉੱਥੇ ਵੇਖ ਕਿਤੇ ਖਲੋ ਖਲਾ ਕੇ ਆਉਣਾ ਇੱਥੇ ਕਿਤੇ ਨਾ ਕਿਤੇ।
ਫੋਨ ਕਰਕੇ ਸੱਦ ਲਓ, ਚਾਹ ਬਣਾਉਣੀ, ਨਾਲੇ ਉਹ ਵੀ ਪੀ ਲੈ ਘੁੱਟ।
ਚੱਲ ਠੀਕ।